ਜਿੱਥੇ ਤੁਸੀਂ ਬੈਠੇ ਹੋ, ਇਹ ਲਾਇਬ੍ਰੇਰੀ ਜਿਹੜੀ ਹੈ 9 ਕਰੋੜ ਦੀ ਲਾਗਤ ਨਾਲ ਬੜੀ ਸ਼ਾਨਦਾਰ, ਬਹੁਤ ਅਪਡੇਟਡ, ਅਪਗ੍ਰੇਡਡ ਲਾਇਬ੍ਰੇਰੀ ਬਣੀ ਹੈ, ਜਿਹਦੇ ਵਿੱਚ ਦੁਨੀਆ ਭਰ ਦੀਆਂ ਹਿਸਟਰੀ ਦੀਆਂ, ਫਿਕਸ਼ਨ ਦੀਆਂ, ਕਵਿਤਾਵਾਂ ਦੀਆਂ, ਸਾਹਿਤ ਦੀਆਂ ਤੇ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ। ਕਿਤਾਬਾਂ ਜਿਹੜੀਆਂ PCS ਵਾਸਤੇ ਚਾਹੇ IAS ਵਾਸਤੇ। ਮੈਂ ਇੱਥੇ ਬੱਚਿਆਂ ਨੂੰ ਮਿਲਿਆ, ਪਹਿਲਾ ਬੈਚ 40 ਬੱਚਿਆਂ ਦਾ ਚੱਲ ਰਿਹਾ। ਪਿੰਡਾਂ ਤੋਂ, ਲਗਭਗ ਆਲੇ ਦੁਆਲੇ ਦੇ ਪਿੰਡਾਂ ਤੋਂ ਹੀ ਬੱਚੇ ਆਏ ਹੋਏ ਨੇ। ਸਾਰੀਆਂ ਕਿਤਾਬਾਂ ਇੱਥੋਂ ਇਸ਼ੂ ਹੁੰਦੀਆਂ ਨੇ ਫ੍ਰੀ ਦੇ ਵਿੱਚ। ਇੱਕ ਸਿਕਿਉਰਿਟੀ ਡਿਪੋਜ਼ਿਟ 1000 ਰੁਪਏ ਦਾ, ਜਦੋਂ ਕਿਤਾਬ ਵਾਪਸ ਆ ਜਾਂਦੀ ਉਹ ਨਾਲ ਵਾਪਸ ਹੋ ਜਾਂਦਾ। ਬੜਾ ਡਿਜੀਟਲ ਤਰੀਕੇ ਨਾਲ ਕਿਤਾਬ ਵਾਪਸ ਕਰਨ ਦਾ ਜਾਂ ਇਸ਼ੂ ਕਰਾਉਣ ਦਾ ਮਸ਼ੀਨਾਂ ਨਾਲ ਹੀ। ਵਾਈਫਾਈ ਹਾਈ ਸਪੀਡ ਹੈ। ਆਉਣ ਵਾਲੇ ਦਿਨਾਂ 'ਚ ਦੋ ਦੋ ਬੈਚ ਵੀ ਇੱਥੇ ਆਉਣਗੇ, ਕਿਉਂਕਿ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਤਾਂ ਬੱਚੇ ਆਉਂਦੇ ਆ। 20 ਕੰਪਿਊਟਰ ਲੱਗੇ ਹੋਏ ਨੇ ਆਨਲਾਈਨ ਵਾਸਤੇ। ਜਿੰਨੀ ਵੀ ਸਾਨੂੰ ਜ਼ਿੰਮੇਵਾਰੀ, ਜਿੰਨਾ ਵੱਡਾ ਮੈਂਡੇਟ ਸਾਨੂੰ ਦਿੱਤਾ, ਸਾਥੋਂ ਲੋਕਾਂ ਨੂੰ ਉਮੀਦਾਂ ਵੀ ਬਹੁਤ ਨੇ ਤੇ ਅਸੀਂ ਉਹਨੂੰ ਪੂਰਾ ਕਰਾਂਗੇ, ਤਾਂ ਕਿ ਪੜ੍ਹਾਈ ਪੱਖੋਂ ਵੀ ਪੰਜਾਬ ਜਿਹੜਾ ਉਹ ਨੰਬਰ 1 ਤੇ ਆ ਗਿਆ। ਪਹਿਲਾਂ ਕੇਰਲਾ ਨੰਬਰ 1 ਹੁੰਦਾ ਸੀਗਾ, ਹੁਣ ਰੈਂਕਿੰਗ ਜਿਹੜੀ ਹੈ ਭਾਰਤ ਸਰਕਾਰ ਦੀ, ਉਹਦੇ 'ਚ ਪੰਜਾਬ ਨੰਬਰ 1 ਹੈ। ਸਾਡੇ ਬੱਚੇ ਸਰਕਾਰੀ ਸਕੂਲਾਂ ਦੇ JEE, JEE main, NEET ਦਾ ਐਗਜ਼ਾਮ ਤੇ ਹੋਰ ਬਹੁਤ ਸਾਰੇ ਔਖੇ ਕੰਪੀਟੀਸ਼ਨ ਦੇ ਐਗਜ਼ਾਮ ਜਿਹੜੇ ਨੇ ਉਹ ਕਲੀਅਰ ਕਰ ਰਹੇ ਨੇ, ਜੱਜ ਬਣਨ ਲੱਗ ਰਹੇ ਨੇ ਬੱਚੇ।